ਇੱਕ ਅਲੱਗ ਗੱਲ ਆ, ਕਿੱਦਾਂ ਨਹੀਂ ਬਣਿਆ, ਅੰਡਰ ਅੰਡਰ ਦੀ ਟੇਬਲ ਕੀ ਸੀ, ਕੋਈ ਮਤਲਬ ਨਹੀਂ, ਲੇਕਿਨ ਉਸ ਵੋਟ ਦੇ ਕਰਕੇ ਬਣਿਆ ਸੀ।
ਜੀ।
ਇਹ ਤੁਸ਼ਟੀਕਰਨ ਦੀ ਨੀਤੀ ਅਪਣਾਉਂਦੇ ਆ ਕੁਝ ਇੱਕ ਛੋਟੇ ਸਮੁਦਾਇ ਨੂੰ ਖੁਸ਼ ਕਰਨ ਦੇ ਵਾਸਤੇ ਔਨੇ ਪੌਣੇ ਭਾਅ ਕਰਾਈ। ਜਦੋਂ ਭਾਰਤੀ ਜਨਤਾ ਪਾਰਟੀ ਨੇ ਉਹਦਾ ਵਿਰੋਧ ਕੀਤਾ ਔਰ ਇੰਪਰੂਵਮੈਂਟ ਟਰਸਟ ਨੂੰ ਤਾਲਾ ਲਾਇਆ, ਕੁੰਭ ਦੇ ਮੇਲੇ ਦਾ ਵਿਰੋਧ ਇਹਨਾਂ ਦੀ ਪਾਰਟੀ ਕਰਦੀ ਹੈ, ਚੁੱਪ ਹੈ, ਜਵਾਬ ਨਹੀਂ ਦਿੰਦੇ।
ਪੰਜਾਬ ਦੀ ਸਿਆਸਤ ਦੇਖੋ, ਦਿਨ ਬ ਦਿਨ ਆਪਾਂ ਕਹਿ ਰਹੇ ਹਾਂ ਕਿ ਨਵੀਂ ਨਵੀਂ ਗੱਲ ਸਾਹਮਣੇ ਆ ਰਹੀ ਹੈ, ਲੇਕਿਨ ਜੋ ਜੀਵਨ ਗੁਪਤਾ ਜੀ ਦੇ ਨਾਲ ਤੁਸੀਂ ਸਾਰੇ ਏਡੀ ਚੋਟੀ ਦਾ ਜੋਰ ਲਾ ਰਹੇ ਹੋ, ਉਹਨਾਂ ਦਾ ਕਿਵੇਂ ਇਸ ਟਾਈਮ ਸਹਿਯੋਗ ਯੋਗਦਾਨ ਦੇਖ ਰਹੇ ਹੋ? ਜਿਵੇਂ ਕਿ ਦੇਬੀ ਸਾਹਿਬ ਜੀ ਨੇ ਹੁਣ ਵੀ ਦੱਸਿਆ ਕਿ ਇੱਕ ਪੁੱਲ ਪਿੱਛੇ ਉਹ ਜਦ ਮਿਨਿਸਟਰੀ ਦੇ ਵਿੱਚ ਵੀ ਨਹੀਂ ਸੀਗੇ ਤਾਂ ਵੀ ਉਹ ਲੜ ਪਏ ਸੀ, ਤੇ ਕਹਿੰਦੇ ਕਿ ਜਦ ਹੁਣ ਸੱਤਾ ਦੇ ਵਿੱਚ ਆ ਜਾਣਗੇ ਤੇ ਫਿਰ ਹੋਰ ਵਿਕਾਸ ਦੁੱਗਣਾ ਕਰ ਸਕਦੇ ਨੇ।
ਦੇਖੋ,
ਹੂੰ
ਨੰਬਰ ਇੱਕ ਤਾਂ ਜਿਹੜੀ ਅੱਜ ਪਾਰਟੀ ਸੱਤਾ 'ਚ ਹੈ ਉਹਦਾ ਕੈਂਡੀਡੇਟ, ਉਹਦੇ ਬਾਰੇ ਸਾਨੂੰ ਜ਼ਰੂਰ ਸੋਚਣਾ ਪਊਗਾ ਪੰਜਾਬ ਲੁਧਿਆਣੇ ਦੀ ਜਨਤਾ ਨੂੰ ਵੀ ਅਸੀਂ ਉਹਨੂੰ ਵੋਟ ਦੇਣੀ ਜਾਂ ਨਹੀਂ ਦੇਣੀ।
ਹੂੰ ਜੀ।
ਉਹਦਾ ਕਾਰਨ ਇਹ ਹੈ ਕਿ ਜਿਸ ਵੇਲੇ ਕੇਂਦਰ ਨੇ ਵਕਫ ਬੋਰਡ ਦਾ ਬਿੱਲ ਲਿਆਂਦਾ, ਔਰ ਇਹ ਮੈਂਬਰ ਪਾਰਲੀਮੈਂਟ ਤਾਂ ਹੀ ਬਣਿਆ ਸੀ ਨਾ ਜੇ ਗੋਗੀ ਦੀ ਵੋਟ ਇਹਨੂੰ ਪਈ ਸੀ।
ਹੂੰ ਹੂੰ ਜੀ ਬਿਲਕੁਲ।
ਇੱਕ ਅਲੱਗ ਗੱਲ ਆ, ਕਿੱਦਾਂ ਨਹੀਂ ਬਣਿਆ, ਅੰਡਰ ਅੰਡਰ ਦੀ ਟੇਬਲ ਕੀ ਸੀ, ਕੋਈ ਮਤਲਬ ਨਹੀਂ, ਲੇਕਿਨ ਉਸ ਵੋਟ ਦੇ ਕਰਕੇ ਬਣਿਆ ਸੀ।
ਜੀ। ਜੀ।
ਔਰ ਉੱਥੇ ਜਾ ਕਰਕੇ ਇਹਨੇ ਵਕਫ ਬੋਰਡ ਦੇ ਬਿੱਲ ਦਾ ਵਿਰੋਧ ਕੀਤਾ, ਉਹਦੇ ਵਿਰੋਧ ਚ ਵੋਟ ਪਾਈ।
ਜੀ।
ਤਾਂ ਅੱਜ ਲੁਧਿਆਣੇ ਦਾ ਹਿੰਦੂ, ਲੁਧਿਆਣੇ ਦੀ ਗੋਗੀ ਦੇ ਕਿਹਦਾ ਵੋਟਰ ਇਹਨੂੰ ਵੋਟ ਕਿਉਂ ਦੇਵੇ?
ਹੂੰ
ਇਹ ਵੋਟਰ ਨੂੰ ਪੁੱਛਣਾ ਚਾਹੀਦਾ ਵੀ ਤੂੰ ਇਹ ਕੀ ਕੀਤਾ ਉੱਥੇ। ਇਹ ਤੁਸ਼ਟੀਕਰਨ ਦੀ ਨੀਤੀ ਅਪਣਾਉਂਦੇ ਆ ਕੁਝ ਇੱਕ ਛੋਟੇ ਸਮੁਦਾਇ ਨੂੰ ਖੁਸ਼ ਕਰਨ ਦੇ ਵਾਸਤੇ। ਜਿਹੜੀ ਸਾਡੀ ਵੱਡੀ ਜਮਾਤ ਹੈ, ਜਿਹਦੀਆਂ ਵੋਟਾਂ ਲੈ ਕੇ ਜਿੱਤਦੇ ਆ, ਉਹਨੂੰ ਨੁਕਰੇ ਲਾਉਂਦੇ ਆ।
ਹੂੰ
ਔਰ ਉਸ ਤੋਂ ਬਾਅਦ ਰਹੀ ਗੱਲ ਆਸ਼ੂ ਦੀ, ਆਸ਼ੂ ਨੂੰ ਕਿਉਂ ਨਹੀਂ ਵੋਟ ਪਾਉਣੀ ਚਾਹੀਦੀ?
ਹੂੰ
ਆਸ਼ੂ ਦਾ ਪਿਛਲਾ ਕਾਰਜਕਾਲ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ।
ਹੂੰ
ਮੰਤਰੀ ਜੀ ਬਣ ਕੇ ਦੋ ਹਜ਼ਾਰ ਕਰੋੜ ਦਾ ਘੁਟਾਲਾ ਕੀਤਾ, ਅੱਜ ਵੀ ਕੇਸ ਚੱਲਦੇ ਪਏ, ਜ਼ਮਾਨਤ ਤੇ ਨੇ, ਮੈਂ ਨਹੀਂ ਕਹਿੰਦਾ ਕੇਸ ਜ਼ਮਾਨਤ ਤੇ। ਔਰ ਉਸ ਤੋਂ ਬਾਅਦ ਪਿਛਲੀ ਵਾਰ ਜਦੋਂ ਮੈਂ ਇੱਥੇ ਜ਼ਿਲ੍ਹਾ ਅਧਿਅਕਸ਼ ਸੀ, ਇੰਪਰੂਵਮੈਂਟ ਟਰਸਟ ਦੀ ਜ਼ਮੀਨ ਦੀ ਬੋਲੀ ਇਹਨਾਂ ਨੇ ਬਿਨਾਂ ਡੀਸੀ ਨੂੰ ਦੱਸੇ ਹੋਏ, ਪੁੱਛੇ ਹੋਏ ਔਨੇ ਪੌਣੇ ਭਾਅ ਕਰਾਈ। ਜਦੋਂ ਭਾਰਤੀ ਜਨਤਾ ਪਾਰਟੀ ਨੇ ਉਹਦਾ ਵਿਰੋਧ ਕੀਤਾ ਔਰ ਇੰਪਰੂਵਮੈਂਟ ਟਰਸਟ ਨੂੰ ਤਾਲਾ ਲਾਇਆ, ਉਸ ਵੇਲੇ ਦੇ ਡੀਸੀ ਨੇ ਕਿਹਾ ਕਿ ਇਹ ਮੇਰੀ ਜਾਣਕਾਰੀ 'ਚ ਨਹੀਂ ਹੋਇਆ, ਮੈਨੂੰ ਪਤਾ ਨਹੀਂ ਸੀ, ਔਰ ਉਹ ਬੋਲੀ ਰੱਦ ਕਰਨੀ ਪਈ।
ਹੂੰ
ਕਾਰਨ ਕਿ ਇਹ ਉਸ ਜ਼ਮੀਨ ਨੂੰ ਔਣੇ ਪੌਣੇ ਰੇਟਾਂ ਤੇ ਆਪਣੇ ਬੰਦਿਆਂ ਨੂੰ ਦਵਾ ਕਰਕੇ ਬਾਅਦ ਚ ਉਹਦੇ ਮੁਨਾਫਾ ਖਾਣਾ ਚਾਹੁੰਦੇ ਸੀ। ਇਤਨਾ ਹੀ ਨਹੀਂ, ਅੱਜ ਮੜੀਆ ਦੇ ਉੱਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਉਹਦੇ ਪਿੱਛੇ ਕੌਣ ਹੈ, ਦੇਖਣਾ ਚਾਹੀਦਾ। ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਦੀ ਗੱਲ ਹੁੰਦੀ ਹੈ, ਉਹ ਚ ਗੜਬੜੀ ਹੋਈ, ਉਹਦੇ ਪਿੱਛੇ ਕੌਣ ਹੈ? ਲੁਧਿਆਣਾ ਬੈਡਮਿੰਟਨ ਐਸੋਸੀਏਸ਼ਨ ਦੀ ਗੱਲ ਹੋਈ ਹੈ, ਗੜਬੜੀ ਦੀ ਗੱਲ ਹੈ, ਉਹਦੇ ਪਿੱਛੇ ਕੌਣ ਹੈ? ਇਹ ਤਾਂ ਇੱਕ ਹੋਰ ਗੱਲ ਹੈ। ਔਰ ਦੂਸਰਾ ਇਹ ਵੀ ਜਨਾਬ, ਲੁਧਿਆਣੇ ਦੇ ਅੰਦਰ, ਲੁਧਿਆਣਾ ਵੈਸਟ ਦੇ ਵਿੱਚ ਹਿੰਦੂਆਂ ਦੀ ਸੀ- ਵੋਟਾਂ ਦੇ ਨਾਲ ਚੁਣਾਵ ਜਿੱਤਦੇ ਹੈ। ਰਾਮ ਮੰਦਰ ਦਾ ਵਿਰੋਧ ਇਹਨਾਂ ਦੀ ਪਾਰਟੀ ਕਰਦੀ ਹੈ, ਚੁੱਪ ਹੈ, ਕੋਈ ਜਵਾਬ ਨਹੀਂ ਦਿੰਦੇ। ਕੁੰਭ ਦੇ ਮੇਲੇ ਦਾ ਵਿਰੋਧ ਇਹਨਾਂ ਦੀ ਪਾਰਟੀ ਕਰਦੀ ਹੈ, ਚੁੱਪ ਹੈ, ਜਵਾਬ ਨਹੀਂ ਦਿੰਦੇ। ਰਾਜਾ ਵੜਿੰਗ ਇੰਨੀ ਇੰਨੀ ਉੱਚੀ ਆਵਾਜ਼ ਵਿੱਚ ਗਰਜਨਾ ਕਰਦਾ ਵਕਫ ਬੋਰਡ ਦੇ ਪੱਖ ਦੇ ਵਿੱਚ, ਇਹ ਇੱਥੇ ਚੁੱਪ ਕਰਕੇ ਬੈਠੇ ਰਹਿੰਦੇ ਆ। ਕਿਉਂ ਨਹੀਂ ਕਹਿੰਦੇ ਕਿ ਮੈਂ ਭਾਈ ਇਹਨਾਂ ਦੀ ਵੋਟਾਂ ਨਾਲ ਜਿੱਤਦਾ, ਮੈਂ ਪਾਰਟੀ ਦੇ ਮੈਂ ਪਾਰਟੀ ਦੀ ਗੱਲ ਨੂੰ ਸਹੀ ਨਹੀਂ ਸਮਝਦਾ, ਇਹ ਗਲਤ ਹੈ। ਜੋ ਰਾਮ ਮੰਦਰ ਦਾ ਵੀ ਸਨਮਾਨ ਹੋਣਾ ਚਾਹੀਦਾ, ਕੁੰਭ ਵੀ ਠੀਕ ਹੈ, ਸਾਡਾ ਮਹਾਕੁੰਭ ਸੀ, ਸਾਡਾ ਆਸਥਾ ਦਾ ਪਰਬ ਸੀ। ਆਸ਼ੂ ਉਸ ਵੇਲੇ ਕਿਉਂ ਨਹੀਂ ਬੋਲਿਆ? ਹਿੰਦੂਆਂ ਨੂੰ ਗਾਲਾਂ ਕੱਢਣ ਲੱਗੇ ਇਹਨਾਂ ਦੀ ਪਾਰਟੀ, ਚਾਹੇ ਰਾਹੁਲ ਹੋਵੇ, ਚਾਹੇ ਸੋਨੀਆ ਹੋਵੇ, ਚਾਹੇ ਹਿੰਦੂ ਉਗਰਵਾਦ ਕਹਿਣ ਵਾਲੇ ਉਹ ਦਿਗਵਿਜੇ ਸਿੰਘ ਹੋਣ ਯਾਰ, ਚਾਹੇ ਕੋਈ ਵੀ ਹੋਵੇ, ਜਦ ਉਸ ਵੇਲੇ ਉਹ ਬੋਲਦੇ ਆ, ਚੁੱਪ ਰਹਿੰਦਾ, ਤਾਂ ਅੱਜ ਅਸੀਂ ਇੱਥੇ ਇਹਨਾਂ ਨੂੰ ਵੋਟਾਂ ਕਿਉਂ ਦਈਏ?
ਸਰ, ਕੇਂਦਰ ਦੀ ਬੋਲੀ ਇਸ ਟਾਈਮ ਜੋ ਆਪਾਂ ਗੱਲ ਕਰ ਰਹੇ ਹਾਂ ਉਹ ਹੈ ਇਸ ਟਾਈਮ, ਤੇ ਕੱਟੜਵਾਦ ਦਾ ਆਰੋਪ ਵੀ ਤਾਂ ਤੁਹਾਡੇ ਤੇ ਲੱਗ ਰਿਹਾ। ਤੁਸੀਂ ਇੱਕ ਸਪੈਸੀਫਿਕ ਇੱਕ ਇੱਕ ਕਮਿਊਨਿਟੀ ਨੂੰ, ਇੱਕ ਧਰਮ ਨੂੰ ਲੈ ਕੇ ਅੱਗੇ ਚੱਲਦੇ ਪਏ ਹੋ, ਤੇ ਪੰਜਾਬ ਵਿਰੋਧੀ ਹੋਣ ਦਾ ਵੀ ਤਾਂ ਆਰੋਪ ਹੈ।
ਨਹੀਂ ਨਹੀਂ, ਐਸਾ ਹੈ ਕਿ ਪੰਜਾਬ ਵਿਰੋਧੀ ਹੁੰਦਾ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ, ਮੈਨੂੰ ਨਹੀਂ ਪਤਾ। ਪੰਜਾਬ ਦੇ ਅੰਦਰ ਤਾਂ ਵੱਧ ਗੱਲ, ਪੰਜਾਬ 'ਚ ਦਸ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ ਦੇ ਪ੍ਰੋਜੈਕਟ ਆਏ, ਉਹ ਭਾਰਤੀ ਜਨਤਾ ਪਾਰਟੀ ਨੇ ਦਿੱਤੇ ਹੈ।
ਜੀ।
Elevated road Bharatiya Janata Party, railway line ਬਣ ਰਹੀ ਹੈ, ਰੇਲਵੇ ਸਟੇਸ਼ਨ ਨਵੇਂ ਬਣ ਰਹੇ ਹੈ ਪੰਜਾਬ ਦੇ ਅੰਦਰ, ਭਾਰਤੀ ਜਨਤਾ ਪਾਰਟੀ। ਹਲਵਾਰਾ ਏਅਰਪੋਰਟ ਬਣ ਰਿਹਾ ਭਾਰਤੀ। ਜਿਨ ਦਾ ਇੱਕ ਹਜ਼ਾਰ ਕਰੋੜ ਰੁਪਏ ਦਾ ਟੈਕਸਟਾਈਲ ਪਾਰਕ ਜਿਹੜਾ ਕੇਂਦਰ ਸਰਕਾਰ ਦੇਣਾ ਚਾਹੁੰਦੀ ਸੀ, ਇਸ ਸਰਕਾਰ ਨੇ ਨਕਾਰਿਆ।
ਸਰ, ਉਹ ਕੇਂਦਰ ਦੇ ਵਿੱਚ ਤਾਂ ਸਰਕਾਰ ਉਹਨਾਂ
ਸੁਣ ਤਾਂ ਲਓ, ਸੁਣ ਤਾਂ ਲਓ ਨਾ, ਉਹ ਨਕਾਰਿਆ, ਠੀਕ ਹੈ। ਹੁਣ ਤੁਸੀਂ ਗੱਲ ਕਰਦੇ ਹੋ ਕਿ ਇੱਕ ਜਮਾਤ ਦੀ, ਕੌਣ ਕਰਦਾ ਇੱਕ ਜਮਾਤ ਦੀ ਗੱਲ? ਅਸੀਂ ਤਾਂ ਕਦੇ ਕਿਹਾ ਹੀ ਨਹੀਂ, ਅਸੀਂ ਕਦੇ ਨਹੀਂ ਇੱਕ ਜਮਾਤ ਦੀ ਗੱਲ ਕੀਤੀ। ਅਸੀਂ ਤਾਂ ਉਹ ਪਾਰਟੀ ਆ ਜਿਹੜੇ ਕਹਿੰਦੇ ਸਰਬ ਧਰਮ ਸਦਭਾਵ। ਅਗਰ ਮੋਦੀ ਜੀ ਨੇ ਟਾਇਲਟਸ ਬਣਾਈਆਂ, ਕਿਆ ਇੱਕ ਕਿਆ ਇਕੱਲੇ ਹਿੰਦੂਆਂ ਵਾਸਤੇ ਬਣਾਈਆਂ? ਕਿਆ ਮੋਦੀ ਜੀ ਆਵਾਸ ਯੋਜਨਾ ਕਿਆ ਇੱਕ ਧਰਮ ਵਾਸਤੇ ਆ ਉਹ? ਪ੍ਰਧਾਨ ਮੰਤਰੀ ਦੀ ਜਨ ਧਨ ਯੋਜਨਾ ਕਿਆ ਇਕੱਲੇ ਹਿੰਦੂਆਂ ਵਾਸਤੇ ਹੈ? ਆਯੁਸ਼ਮਾਨ ਯੋਜਨਾ ਪ੍ਰਧਾਨ ਮੰਤਰੀ ਜੀ ਦੀ ਕਿਆ ਇਕੱਲੇ ਹਿੰਦੂ ਧਰਮ ਵਾਸਤੇ ਹੈ? ਸੱਤਰ ਸਾਲ ਤੋਂ ਉੱਤੇ ਦੇ ਲੋਕਾਂ ਲਈ ਹੈਲਥ ਕਾਰਡ ਬਣਾਣੇ, ਕਿਆ ਉਹ ਇਕੱਲੇ ਇੱਕ ਤਬਕੇ ਲਈ ਹੈ? ਅਸੀਂ ਸਭ ਦਾ ਸਾਥ, ਸਭ ਦਾ ਵਿਕਾਸ, ਸਭ ਨੂੰ ਨਾਲ ਲੈ ਕੇ ਚੱਲਦੇ ਹਾਂ, ਲੇਕਿਨ ਇਹ ਇੱਕ ਤਬਕੇ ਨੂੰ ਲੈ ਕੇ ਉਹਦਾ ਤੁਸ਼ਟੀਕਰਨ ਦੀ ਨੀਤੀ ਅਪਣਾਉਂਦੇ ਆ ਔਰ ਉਹਦੇ ਨਾਲ ਦੇਸ਼ ਦਾ, ਪੰਜਾਬ ਦਾ ਵਾਤਾਵਰਣ ਖਰਾਬ ਕਰਦੇ ਆ।
ਨਹੀਂ, ਵਕਫ ਬੋਰਡ ਦੇ ਬਾਅਦ ਹੀ ਸ਼ੁਰੂ ਹੋਇਆ ਨਾ ਮ- ਸਾਰਾ ਮਸਲਾ ਕਿ ਮੁਸਲਿਮ ਵਿਰੋਧੀ।
ਇਹ ਇਕੱਲੇ ਨਹੀਂ, ਰਾਮ ਮੰਦਰ ਨਹੀਂ, ਕੀ ਕੀ ਬਾਤ ਸ਼ੁਰੂ ਹੋਇਆ ਵਕਫ ਬੋਰਡ ਤੋਂ ਬਾਅਦ?
ਅ, ਅ, ਗੱਲ ਇਹ ਹੋਈ ਹੈ ਕਿ ਮੁਸਲਿਮ ਵਿਰੋਧੀ ਗੱਲਾਂ ਕਰ ਰਹੀ ਹੈ ਕੇਂਦਰ ਸਰਕਾਰ, ਕਿਉਂਕਿ ਹਿੰਦੂਆਂ ਦੇ ਫਾਇਦੇ ਲਈ ਗੱਲ ਕਰ ਰਹੀ ਹੈ।
ਨਹੀਂ, ਇਹ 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 ਉਹ ਗੱਲ ਆ ਵੀ ਅਸੀਂ ਕਦ ਕਹਿੰਦੇ, ਇਹ ਕਹਿੰਦੇ ਆ ਨਾ, ਇਹਨਾਂ ਦੇ ਕਹਿਣ ਨਾਲ ਕੀ ਹੋਣਾ? ਮੈਂ ਤੁਹਾਨੂੰ ਇੰਨੀਆਂ ਚੀਜ਼ਾਂ ਗਿਣਾਈਆਂ, ਉਹ ਚੋਂ ਦੱਸੋ ਕਿਤੇ ਵੀ ਇਕੱਲੇ ਹਿੰਦੂਆਂ ਦਾ ਕੰਮ ਹੈ? ਉਹ ਚ ਦੇਖਿਆ ਗਿਆ ਇਸ ਮੁਸਲਮਾਨ ਕਰ, ਉਹ ਚ ਦੇਖਿਆ ਗਿਆ ਈਸਾਈ ਕੌਣ ਹੈ? ਉਹਦੇ ਚ ਦੇਖਿਆ ਗਿਆ ਕਿਹੜਾ ਉਹਨੂੰ ਜਿਹੜਾ ਪੈਨਲਟੀ ਦਾ ਜਿਹੜਾ ਜਿਹਨੂੰ ਜ਼ਰੂਰਤ ਸੀ ਉਹਨੂੰ ਦਿੱਤਾ ਗਿਆ। ਇਹ ਕਿ ਇਹਨਾਂ ਦੇ ਕਹਿਣ ਨਾਲ ਥੋੜਾ ਕੁਝ ਹੋ ਜਾਊਗਾ? ਇਹਦਾ ਜੋ ਸੱਚਾਈ ਹੈ, ਮੈਂ ਤੁਹਾਡੇ ਸਾਹਮਣੇ ਰੱਖੀ ਹੈ। ਕੋਈ ਕਿ- ਇਹ ਕਹਿਣਗੇ ਕਾਂ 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 ਸਫੈਦ, ਕੋਈ ਇਹਨਾਂ ਦੇ ਕਹਿਣ ਨਾਲ ਕਾਂ- ਕਾਂ ਸਫੈਦ ਥੋੜਾ ਬਣ।
ਜਿਵੇਂ ਅ, ਪੰਜਾਬ ਦੀ ਗੱਲ ਕਰੀਏ, ਕਰਤਾਰਪੁਰ ਦਾ ਲਾਂਘਾ ਕਿਹਨੇ ਖੁਲਵਾਇਆ ਫਿਰ?
ਅਸੀਂ ਖੁਲਵਾਇਆ, ਭਾਰਤੀ ਜਨਤਾ ਪਾਰਟੀ ਨੇ ਖੁਲਵਾਇਆ। ਉਸ ਤੋਂ ਬਾਅਦ ਗੁਰੂ ਗੋਬਿੰਦ ਅਹ ਗੁਰੂ ਅਰਜਨ ਦੇਵ ਦਾ ਜਿੱਥੇ ਸ਼ਹੀਦੀ ਦਾ ਫਰਮਾਨ ਜਾਰੀ ਕੀਤਾ ਗਿਆ ਸੀਗਾ, ਤੱਕ ਉਸੇ ਤਖਤੇ ਤਾਂ ਉਸ ਤੋਂ ਉਹਨਾਂ ਦਾ ਸ਼ਹੀਦੀ ਗੁਰਪੁਰਬ ਮਨਾਇਆ ਤਾਂ ਨਰਿੰਦਰ ਮੋਦੀ ਨੇ ਬਣਾਇਆ। ਇਹ ਵੀ ਅਸੀਂ ਇਹ ਲਾਂਘਾ ਵੀ ਅਸੀਂ ਖੁਲਵਾਇਆ। ਔਰ ਗੁਰ- ਔਰ ਸੁਣੋ, ਨਹੀਂ ਇਤਨਾ ਹੀ ਨਹੀਂ, ਵੀਰ ਬਾਲ ਦਿਵਸ ਦੀ ਘੋਸ਼ਣਾ ਕਿਹਨੇ ਕੀਤੀ? ਨਰਿੰਦਰ ਮੋਦੀ ਨੇ ਕੀਤੀ।
ਉਹ ਕਹਿੰਦੇ ਕਿ ਸਾਡੇ ਸਾਡੇ ਬਾਬਾ ਜੀ ਨੇ ਤੇ ਬੱਚਿਆਂ ਦੇ ਸਰੂਪ ਦੇ ਵਿੱਚ ਕਿਵੇਂ ਤੁਸੀਂ ਮਨਾ ਰਹੇ ਹੋ?
ਕਿੱਥੇ ਇਲਜ਼ਾਮ ਲਾਉਂਦੇ ਹੋ ਤੁਸੀਂ ਸਾਡੇ ਤੇ? ਕੀ ਕਿਸੇ ਨੇ ਨਹੀਂ ਕਹੀ।
ਇਹ ਵੀ ਇਹ ਵੀ ਗੱਲ ਉੱਡੀ।
ਕਿਸੇ ਨੇ ਵੀਰ ਬਾਲ ਦਿਵਸ ਦਾ ਕੋਈ ਵਿਰੋਧ ਹੀ ਨਹੀਂ ਕਰ ਸਕਦਾ। ਵੀਰ ਬਾਲ ਦਿਵਸ ਦਾ ਕੋਈ ਵਿਰੋਧ ਨਹੀਂ ਕਰ ਸਕਦਾ। ਜਿਹੜਾ ਦੂਸਰਾ ਆਦਮੀ ਉਸ ਕਮਿਊਨਿਟੀ ਦਾ ਬੰਦਾ ਉਹਦਾ ਵਿਰੋਧ ਕਰੂਗਾ ਤਾਂ ਉਹੀ ਕਮਿਊਨਿਟੀ ਉਹਦਾ ਵਿਰੋਧ ਕਰੂਗੀ। ਸਾਨੂੰ ਕਰਨ ਦੀ ਜ਼ਰੂਰਤ ਨਹੀਂ ਹੈ। ਔਰ ਦਸੇ ਗੁਰੂ ਸਾਡੇ ਹੈ, ਦਸੇ ਗੁਰੂ ਸਾਡੇ ਹੈ, ਸਮਝੇ ਕਿ ਨਹੀਂ? ਸਾਨੂੰ ਕੋਈ ਫਰਕ ਨਹੀਂ ਹੈ, ਸਾਡੇ ਲਈ ਸਾਰੇ ਗੁਰੂ ਸਾਡੇ ਹੈ। ਜਿਹੜੇ ਇਦਾਂ ਦੀਆਂ ਗੱਲਾਂ ਕਰਦੇ ਆ ਨਾ, ਵੀਰ ਬਾਲ ਦਿਵਸ ਅਸੀਂ ਕਿੱਦਾਂ ਕਿਉਂ ਨਹੀਂ ਰੱਖ ਸਕਦੇ ਵੀ? ਉਹਨਾਂ ਨੇ, ਗੁਰੂ ਗੋਬਿੰਦ ਸਿੰਘ ਨੇ ਆਪਣੇ ਪਿਤਾ ਦੀ ਸ਼ਹੀਦੀ ਦਿੱਤੀ। ਪਿਤਾ ਵਾਰਿਆ ਤੇ ਲਾਲਚਾਰੇ ਵਾਰੇ ਹਿੰਦ ਤੇਰੀ ਸ਼ਾਨ ਬਦਲੇ, ਇਹ ਅਸੀਂ ਗਾਉਂਦੇ ਹਾਂ, ਹੋਰ ਕੋਈ ਨਹੀਂ ਗਾਉਂਦਾ, ਸਮਝੇ ਕਿ ਨਹੀਂ?
ਜੀ
ਹਿੰਦ ਦੀ ਚਾਦਰ ਤੇਗ ਬਹਾਦਰ, ਇਹ ਅਸੀਂ ਕਹਿੰਦੇ ਹਾਂ, ਕੋਈ ਨਹੀਂ ਕਹਿੰਦਾ। ਇਸ ਕਰਕੇ ਸਾਡੇ ਤੇ ਇਸ ਕਿਸਮ ਦਾ ਕੋਈ ਇਲਜ਼ਾਮ ਨਹੀਂ ਹੈ, ਨਾ ਸਾਡੇ ਮਨ 'ਚ ਕੋਈ ਬੈਰ ਭਾਵ ਹੈ, ਨਾ ਵਿਰੋਧ ਭਾਵ ਹੈ। ਜੋ ਵੀ ਹੈ, ਅਸੀਂ ਦੇਸ਼ ਦੀ ਦਾ ਤਰੱਕੀ ਹੋਵੇ, ਦੇਸ਼ ਅੱਗੇ ਵਧੇ। ਜਿਸ ਤਰ੍ਹਾਂ ਹੁਣ ਤੀਜੀ ਇਕਨੋਮੀ ਬਣ ਗਿਆ, ਠੀਕ ਹੈ ਨਾ?
ਜੀ ਬਿਲਕੁਲ।
ਹਾਂ, ਉਹ ਉਸੇ ਤਰ੍ਹਾਂ ਨਾਲ ਚੌਥੀ ਇਕਨੋਮੀ ਬਣਿਆ, ਪਹਿਲਾਂ ਪੰਜਵੀਂ ਤੋਂ ਚੌਥੀ ਬਣਿਆ, ਤਾਂ ਇਸੇ ਢੰਗ ਨਾਲ ਸਾਡਾ ਦੇਸ਼ ਅੱਗੇ ਵਧੇ।
ਹੂੰ
ਉਹਦਾ ਨਜ਼ਾਰਾ ਸੰਦੂਰ ਦੇ ਵਿੱਚ ਅਸੀਂ ਦੇਖਿਆ, ਅਸੀਂ ਅੰਦਰ ਘੁਸ ਕੇ ਮਾਰਿਆ ਇਹਨਾਂ ਨੇ, ਉਹ ਵੀ ਸਾਡਾ ਵਿਰੋਧ ਕੀਤਾ ਸਭ ਜਗ੍ਹਾ।
ਹੂੰ ਸੁਹਾਗ ਤੇ ਸਿਆਸਤ ਵੀ ਤਾਂ ਹੈ।
ਉਹਦੇ ਉਹਨਾਂ ਉਹਨਾਂ- ਇਹਨਾਂ ਨੇ ਸਿਆ- ਇਹ ਦੇਸ਼ ਦੀ ਸੈਨਾਵਾਂ ਦੇ ਨਾਲ ਸਿਆਸਤ ਕਰਨਗੇ।
ਹੂੰ
ਸਿਆਸਤ ਅਸੀਂ ਨਹੀਂ ਕਰਦੇ, ਸਿਆਸਤ ਇਹ ਕਰਦੇ। ਸੋ ਇਹਨਾਂ ਨੂੰ ਸਮਝਣਾ ਚਾਹੀਦਾ ਔਰ ਸਾਰੀ ਜਨਤਾ ਦੇਖ ਰਹੀ ਹੈ, ਚਾਹੇ ਪੰਜਾਬ ਦੀ ਹੈ, ਚਾਹੇ ਹਿੰਦੁਸਤਾਨ ਦੀ, ਚਾਹੇ ਲੁਧਿਆਣੇ ਦੀ। ਇਹਦਾ ਮੂੰਹ ਤੋੜ ਜਵਾਬ ਇਹਨਾਂ ਨੂੰ। ਔਰ ਇਤਨਾ ਹੀ ਨਹੀਂ, ਕਮਿਊਨਿਟੀ ਦੇ ਮ- ਰਾਜਾ ਵੜਿੰਗ ਨੇ ਪਰਸੋਂ ਬਾਹਰ ਕੀਤਾ, ਇਹ ਗੁਪਤਾ ਕੌਣ ਹੈ, ਗੁਪਤੇ ਕੌਣ ਹੁੰਦੇ, ਗੁਪਤਿਆਂ ਨੂੰ ਦੇਖ ਲਾਂਗੇ, ਕੋਈ ਨਹੀਂ ਹੈ।
ਹੂੰ ਹੂੰ ਹੂੰ
ਇਹ ਕਮਿਊਨਿਟੀ ਤਾਂ ਤੁਸੀਂ ਮੈਨੂੰ ਕਹਿੰਦੇ ਹੋ ਰਾਜਾ ਵੜਿੰਗ ਬੋਲਦਾ, ਔਰ ਗੁਪਤਾ ਉਹ ਅਗਰਵਾਲ ਸਮਾਜ ਵੀ ਇਹਨਾਂ ਨੂੰ ਦੱਸੋ।
ਨਹੀਂ, ਵੜਿੰਗ ਵੜਿੰਗ ਸਾਹਿਬ ਤਾਂ ਇਹ ਵੀ ਤਾਂ ਦੋ ਗੁੱਟਾਂ 'ਚ ਆਪਸ ਦੇ ਵੀ ਡਿਵਾਈਡ ਹੈ ਨਾ।
ਉਹਨਾਂ ਦੀ ਪਾਰਟੀ ਸਾਹਮਣੇ ਹੈ, ਜਿਹੜੇ ਖੁਦ ਆਪਸ ਦੋ ਗੁੱਟਾਂ 'ਚ ਬਟੇ ਹੋਏ ਹੈ, ਉਹ ਉਹਨੂੰ ਨਹੀਂ ਮੰਨਦੇ, ਉਹ ਉਹਨੂੰ ਨਹੀਂ ਮੰਨਦੇ, ਤੇ ਉਹ ਜਨਤਾ ਦਾ ਭਲਾ ਕੀ ਕਰਨਗੇ?
ਹੂੰ
ਮੈਨੂੰ ਇਹ ਤਾਂ ਦੱਸੋ। ਇਸ ਕਰਕੇ ਪੰਜਾਬ ਔਰ ਦੇਸ਼ ਦੇ ਭਲੇ ਦੇ ਲਈ ਭਾਜਪਾ ਇੱਥੇ ਅਤੀ ਆਵਸ਼ਕ ਹੈ।
ਹੂੰ
ਪੰਜਾਬ ਇਤਨਾ ਹੀ ਨਹੀਂ, ਇੱਕ ਹੋਰ ਦੱਸਦਾ ਅੱਜ ਦੀ ਪਾਰਟੀ ਦਾ, ਅੱਜ ਦੀ ਪਾਰਟੀ ਉਹ ਕੀ ਅਰੋੜਾ ਸਾਹਿਬ ਕਹਿੰਦੇ ਮੈਂ ਵਿਕਾਸ ਬਹੁਤ ਕਰਾਇਆ, ਇੱਕ ਫਾਇਦਾ ਹੋ ਗਿਆ।
ਜੀ
ਅਗਰ ਤੁਸੀਂ ਵਿਕਾਸ ਕਰਾਇਆ ਤਾਂ ਜਿਹੜੇ ਮਰਹੂਮ ਇਹਨਾਂ ਦੇ ਐਮਐਲਏ ਮਰ ਗਏ, ਉਹਨਾਂ ਨੇ ਜਾ ਕੇ ਬ- ਪੱਥਰ ਤੋੜਿਆ ਸੀਗਾ ਵੀ ਕੋਈ ਬਰ ਕਹੀਂ ਨਹੀਂ ਹੋ ਰਹੀ।
ਨਹੀਂ ਪਤਾ
ਉਹ ਮੈਂ ਨਹੀਂ ਤੋੜਿਆ, ਉਹਨਾਂ ਨੇ ਤੋੜਿਆ, ਸ਼ਰੇਆਮ ਤੋੜਿਆ। ਸੋ ਇਸ ਗੱਲ ਦਾ ਇਹਨਾਂ ਨੂੰ ਜਵਾਬ ਦਿਓ। ਪੰਜਾਬ ਦਾ ਭਲਾ, ਪੰਜਾਬ ਦੀ ਜਨਤਾ ਦਾ ਭਲਾ, ਪੰਜਾਬ ਮੁੜ ਕੇ ਫਿਰ ਇੱਕ ਨੰਬਰ ਤੇ ਪਹੁੰਚੇ ਤਰੱਕੀ ਦੇ, ਜਿਹੜਾ ਸਤਾਈਵੇਂ ਨੰਬਰ ਤੇ ਆ ਗਿਆ, ਉਹਦੇ ਲਈ ਭਾਰਤੀ ਜਨਤਾ ਪਾਰਟੀ ਦਾ ਇੱਥੇ ਸਰਕਾਰ ਜ਼ਰੂਰੀ ਹੈ ਔਰ ਇਹ ਜਿਹੜੀ ਅੱਜ ਦੀ ਚੁਣਾਵ ਹੈ, ਉਹਦਾ ਨੀਂਹ ਪੱਥਰ ਰੱਖੂਗੀ। ਦੋ ਹਜ਼ਾਰ ਸਤਾਈ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਸਰਕਾਰ 'ਚ ਬਣੂਗੀ ਔਰ ਬਾਕੀ ਸੂਬਿਆਂ 'ਚ ਜਿੱਦਾਂ ਤਰੱਕੀ ਹੋ ਰਹੀ ਹੈ, ਪੂਰੀ ਤਰ੍ਹਾਂ ਤਰੱਕੀ ਹੈ, ਉਹਦਾ ਪੰਜਾਬ 'ਚ ਵੀ ਤਰੱਕੀ।
ਪਾਣੀ ਪਾਣੀਆਂ ਦੇ ਮੁੱਦੇ ਤੇ ਕਿਵੇਂ ਦੇਖਦੇ ਹੋ?
ਪਾਣੀ ਜਿਹੜਾ, ਪਾਣੀ ਸਾਡੇ ਕੋਲ ਹੈ ਨਹੀਂ ਦੇਣ ਨੂੰ, ਪਾਣੀ ਪੰਜਾਬ ਦਾ ਹੈ।
ਹੂੰ ਇੱਥੇ ਇੱਕ ਇੱਕ ਨੇ ਸਾਰੇ ਇੱਕ ਮੰਚ ਤੇ ਪੰਜਾਬ ਦੇ।
ਨਹੀਂ, ਇੱਕ ਪੰਜਾਬ ਮੰਚ ਦੀ ਗੱਲ ਨਹੀਂ ਹੈ।
ਹੂੰ
ਪੰਜਾਬ ਦੀ ਜਿਸ ਚੀਜ਼ ਦੀ ਜ਼ਰੂਰਤ ਹੈ, ਜਿਸ ਚੀਜ਼ ਦੀ ਸਾਡੇ ਕੋਲ ਘਾਟ ਹੈ, ਉਹ ਅਸੀਂ ਕਿਸੇ ਨੂੰ ਕਿੱਦਾਂ ਦੇ ਸਕਦੇ ਹਾਂ?
ਹੂੰ
ਅਸੀਂ ਪਹਿਲਾਂ ਆਪਣੀ ਜ਼ਰੂਰਤ ਪੂਰੀ ਕਰਾਂਗੇ ਨਾ, ਉਸ ਤੋਂ ਬਾਅਦ ਦੇਖਾਂਗੇ।
ਹੂੰ ਤੇ ਉਹ ਤਾਂ ਉਹ ਤਾਂ ਉਹ ਤਾਂ ਉਹ ਤਾਂ ਸ਼ਰੇਆਮ ਕਹਿ ਰਹੇ ਸੀ ਆਈਐਸਐਫ ਲਗਾ ਕੇ ਬਈ ਹਰਿਆਣੇ ਦੀ ਕਾਂਗਰਸ ਨੂੰ ਫਾਇਦਾ ਪਹੁੰਚਾਉਣ ਦੀ ਸਿੱਧੀ ਸਿੱਧੀ ਤਿਆਰੀ ਹੈ।
ਪੰਜਾਬ ਸਾਡਾ, ਪਾਣੀ ਸਾਡਾ।
ਉਹ ਉਹਨੂੰ ਕਿਵੇਂ ਦੇਖਦੇ ਹੋ ਫਿਰ? ਉਹਦੇ ਤੇ ਵੀ ਸਾਥ
ਮੈਨੂੰ ਮੈਂ ਇਹ ਕਿਹਨੂੰ ਤਿਆਰੀ ਹੈ, ਕਿਹਨੂੰ ਨਹੀਂ ਹੈ, ਲੇਕਿਨ ਪੰਜਾਬ ਦੇ ਪਾਣੀ ਸਾਡਾ, ਸਾਨੂੰ ਪਾਣੀ ਦੀ ਲੋੜ ਹੈ।
ਜੀ। ਸੋ ਤਮਾਮ ਗੱਲਬਾਤ ਇਹ ਸੀ, ਤੁਸੀਂ ਕਿਵੇਂ ਦੇਖਦੇ ਹੋ ਜੀਵਨ ਗੁਪਤਾ ਜੀ ਨੂੰ? ਜੀਵਨ ਗੁਪਤਾ ਜੀ ਨੂੰ ਵੀ ਲਾਸਟ ਵੋਟਾਂ ਦੀ ਜੇ ਗੱਲ ਕਰੀਏ ਤਾਂ ਚਾਲੀ ਹਜ਼ਾਰ ਦੇ ਕਰੀਬ ਗੋਗੀ ਜੀ ਸੀਗੇ ਤੇ ਬੱਤੀ ਹਜ਼ਾਰ ਛੇ ਸੌ ਕਰੀਬ ਆਪਣੇ ਆਸ਼ੂ ਜੀ ਸੀਗੇ, ਸਤਾਈ ਹਜ਼ਾਰ ਕਰੀਬ ਨੌ ਸੌ ਆਪਣੇ ਵਿਕਰਮਜੀਤ ਸਿੰਘ ਸਿੱਧੂ ਜੀ ਸੀਗੇ। ਤੇ ਹੁਣ ਹੁਣ ਕੀ ਹੈ
ਪਿਛਲੇ ਚੁਣਾਵ ਦੇ ਅੰਦਰ, ਪਾਰਲੀਮੈਂਟ ਦੇ ਚੁਣਾਵ ਦੇ ਅੰਦਰ ਅਸੀਂ ਇਸ ਕਨਸਟੀਚੁਐਂਸੀ ਤੋਂ ਅਠਾਰਾਂ ਹਜ਼ਾਰ ਦੀ ਲੀਡ ਲਈ ਹੈ।
ਜੀ?
ਉਹ ਲੀਡ ਸਾਡੀ ਬਰਕਰਾਰ ਰਹੂਗੀ, ਅਸੀਂ ਸੀਟ ਜਿੱਤਾਂਗੇ।
Thank you. ਫਤਵਾ ਹੁਣ ਤੁਹਾਡੇ ਹੱਥ 'ਚ ਹੈ, ਤੁਹਾਡਾ ਕੀ ਹੈ ਫੈਸਲਾ ਉਹ ਤਾਂ ਤੁਸੀਂ ਦੱਸ ਸਕਦੇ ਹੋ, ਲੇਕਿਨ ਦੇਖਦੇ ਰਹੋ Headlines twenty four. Camera person ਐਂਜੇ ਦੇ ਨਾਲ ਸ਼ਿਵਾਂਗੀ।